ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ, ਪਾਂਚੋ ਲੜਕਾ ਜਾਰ ਕੇ ਰਹੇ RAM ਲਿਵ ਲਾਗ।
ਕਬੀਰ ਐਸਾ ਕੋਈ ਨਾ ਜਨਮਿਓ, ਐਸਾ ਕੋਈ ਸੰਸਾਰ ਦੇ ਵਿੱਚ ਰਿਕਾਰਡ ਨਹੀਂ ਸਾਡੇ ਕੋਲ ਜਿਹਨੂੰ ਜਨਮ ਪਦਾਰਥ ਮਿਲਿਆ ਹੋਵੇ, ਜਿਹਦੇ ਅੰਦਰੋਂ ਗਿਆਨ ਪੈਦਾ ਹੋਇਆ ਹੋਵੇ।
ਆਪਣੇ ਘਰ ਲਾਵੇ ਆਗ,
ਆਪਣੇ ਘਰ ਅੱਗ ਲਾਵੇ, ਓਏ ਆਪਣੇ ਘਰ 'ਚ ਤ੍ਰਿਸ਼ਨਾ ਪੈਦਾ ਕਰੇ, ਲੋਭ ਪੈਦਾ ਕਰੇ, ਆਪਣੇ ਘਰ 'ਚ ਮਾਇਆ ਬਾਲ ਲਵੇ, ਆਪਣੇ ਘਰ 'ਚ ਮਾਇਆ ਦਾ ਪ੍ਰਚਾਰ ਕਰੇ, ਗੋਲਕ ਦਾ ਪ੍ਰਚਾਰ ਕਰੇ, ਉਹਨੂੰ ਜਨਮ ਪਦਾਰਥ ਕਿਵੇਂ ਮਿਲੂ? ਐਸਾ ਕੋਈ ਨਾ ਜਨਮੇ ਆਪਣੇ ਗ੍ਰਹਿ ਲਾਵੇ, ਆਪਣੇ ਘਰ ਲਾਵੇ ਆਗ, ਆਪਣੇ ਘਰ ਦੇ ਵਿੱਚ, ਆਪਣੇ ਹਿਰਦੇ ਵਿੱਚ ਮਾਇਆ ਦੀਆਂ ਇੱਛਾ ਪੈਦਾ ਕਰੇ, ਤ੍ਰਿਸ਼ਨਾ ਪੈਦਾ ਕਰੇ, ਉਹਨੂੰ ਜਨਮ ਪਦਾਰਥ ਕਿਵੇਂ ਮਿਲ ਜੂ?
ਆਪਣੇ ਘਰ ਲਾਵੇ ਆਗ,
ਉਹਨੂੰ ਨਹੀਂ ਜਨਮ ਪਦਾਰਥ ਮਿਲਦਾ ਹੁੰਦਾ। ਹਾਂ,
ਪਾਂਚੋ ਲੜਕਾ ਜਾਰ ਕੇ ਰਹੇ RAM ਲਿਵ ਲਾਗ।
ਜਨਮ ਪਦਾਰਥ ਮਿਲਦਾ ਕਿਵੇਂ? ਇਹ ਜਿਹੜੇ ਪੰਜੇ ਨੇ ਨਾ ਵਿਕਾਰ, ਇਹਨਾਂ ਨੂੰ ਜਾਲ ਲਓ, ਇਹਨਾਂ ਨੂੰ ਜਾਲ ਲਓ, ਰਹੇ ਰਾਮ ਲਿਵ ਲਾ, ਰਾਮ ਨਾਲ ਲਿਵ ਲਾ ਕੇ ਰਹੇ, ਉਹਨੂੰ ਜਨਮ ਪਦਾਰਥ ਮਿਲਦਾ, ਤ੍ਰਿਸ਼ਨਾ ਪੈਦਾ ਕਰਨ ਵਾਲੇ ਨੂੰ ਨਹੀਂ ਮਿਲਦਾ।
ਲੜਕਾ ਜਾਰ ਕੇ
ਅੱਗ ਤਾਂ ਲਾਉਣੀ ਆ, ਉਹ ਬ੍ਰਹਮਾਗਨ ਲਾਉਣੀ ਆ, ਜਿਹਦੇ ਨਾਲ ਲੋਭ ਜਲੇ ਉਹ ਅੱਗ ਲਾਉਣੀ ਆ, ਜਿਹਦੇ ਨਾਲ ਮੋਹ ਜਲੇ ਉਹ ਅੱਗ ਲਾਉਣੀ ਆ। ਉਹ ਦੋ ਹੀ ਜਾਲ ਲਓ ਬਥੇਰੇ ਨੇ।
ਨਹੀਂ, ਲੜਕਾ ਹੀ ਕਹਿੰਦਾ ਜੀ, ਪਾਂਚੋ ਲੜਕਾ ਜਾਰ
ਲੜਕਾ ਭਰਮ ਤੋਂ ਪੈਦਾ ਹੋਏ ਨੇ, ਪੰਜੇ ਪੈਦਾ ਹੋਏ ਨੇ, ਭਰਮ ਦਾ ਨਾਲੇ ਆਇਆ, ਭਰਮ ਦਾ ਰਹਿੰਦਾ ਹੀ, ਇਹ ਤਾਂ ਪੈਦਾ ਹੋਏ ਨੇ ਭਰਮ ਤੋਂ ਪੰਜੇ, ਇਹ ਜਾਲਣੇ ਤੇ
ਲੜਕੇ,
ਲੜਕੇ, ਲੜਕਾ ਲੜਕੀ ਨਹੀਂ ਹੁੰਦਾ, ਇਹ ਪੰਜੇ ਲੜਕੇ ਹੀ ਨੇ ਪੈਦਾ ਹੋਏ ਨੇ ਜਿਹੜੇ ਪੁਲਿੰਗ ਨੇ ਇਹ ਪੰਜੇ।
ਪਾਂਚੋ ਲੜਕਾ ਜਾਰ ਕੇ ਰਹੇ RAM ਲਿਵ ਲਾਗ।
ਚਾਰ ਪੁਰਖ, ਚਾਰ ਪੁਰਖ ਨਹੀਂ ਹੈ ਇਹ, ਪੰਜੋਂ ਲੜਕਾ ਵਿਕਾਰਾਂ ਨੂੰ ਕਿਹਾ ਹੋਇਆ। ਜਿਹੜੇ ਵਿਕਾਰ ਪੈਦਾ ਹੁੰਦੇ ਨੇ ਨਾ ਭਰਮ ਤੋਂ, ਇਹਨਾਂ ਨੂੰ ਜਾਲਣਾ ਨੂੰ ਕਿਹਾ ਸੀ। ਤੁਸੀਂ ਆਪਣੇ ਤ੍ਰਿਸ਼ਨਾ ਦੀ ਅੱਗ ਲਾ ਲਈ, ਤ੍ਰਿਸ਼ਨਾ ਦੀ ਅੱਗ ਇਹਨਾਂ ਨੂੰ ਖੁਰਾਕ ਦਿੰਦੀ ਹੈ, ਲੋਭ ਨੂੰ, ਉਹ ਤਾਂ ਲੋਭ ਦੀ ਖੁਰਾਕ ਹੈ ਉੱਥੇ। ਜਿਹੜੀ ਬ੍ਰਹਮਾ ਅਗਨ ਹੈ ਉਹ ਇਹਨਾਂ ਨੂੰ ਜਾਲਦੀ ਹੈ। ਬ੍ਰਹਮਾ ਅਗਨ ਹੋਰ ਚੀਜ਼ ਹੈ, ਬ੍ਰਹਮਾ ਅਗਨ ਦੀ ਬਜਾਏ ਤ੍ਰਿਸ਼ਨਾ ਦੀ ਅਗਨ ਲਾ ਲਈ। ਉਹ ਮਾਇਆ ਦੀ ਅੱਗ ਨਹੀਂ ਸੀ ਲਾਉਣੀ। ਮਾਇਆ ਚੋਂ ਮਾਇਆ ਦੀ ਅੱਗ ਜੇ ਪੈਦਾ ਹੁੰਦੀ ਹੈ ਤਾਂ ਲੋਭ ਨੂੰ ਤਾਕਤ ਮਿਲਦੀ ਹੈ। ਜੇ ਬ੍ਰਹਮ ਦੀ ਅਗਨ, ਬ੍ਰਹਮ ਦਾ ਗਿਆਨ ਪ੍ਰਚੰਡ ਮਿਲਦਾ, ਫਿਰ ਇਹ ਸੜਦੇ ਨੇ।
ਗਿਆਨ ਪ੍ਰਚੰਡ ਦੇ ਵਿੱਚ ਭਰਮ ਹੀ ਨਹੀਂ ਰਹਿੰਦਾ। ਭਰਮ ਦਾ ਜੇ ਜਿਹੜੀ ਚੀਜ਼ ਭਰਮ ਦਾ ਨਾਸ ਕਰੂ, ਉਹਦੇ ਨਾਲ ਪੰਜੇ ਲੜਕਾ ਮਰਨਗੇ। ਭਰਮ ਤੋਂ ਪੈਦਾ ਹੋਏ ਨੇ। ਭਰਮ ਜਦ ਭਰਮ ਮਰੂਗਾ, ਗੁਰ ਪ੍ਰਸਾਦ ਭਰਮ ਦਾ ਨਾਸ ਹੈ, ਪੰਜੇ ਮਰ ਜਾਣਗੇ। ਪੰਚੋ ਨਲਕਾ
ਜਾਲ ਜਾਲ ਕੇ।
ਭਰਮ ਵੀ ਤਾਂ ਚਲੇ ਜਾਂਦਾ। ਭਰਮ ਕੀ ਹੈ? ਭਰਮ ਜਲਦਾ ਹੀ ਹੈ। ਮੋਹ ਜਾਲ, ਮੋਹ ਵੀ ਜਾਲਣਾ ਕਸਮਸ ਕਰ, ਮੋਹ ਜਾਲਣਾ ਜਿਹੜਾ ਹੈਗਾ ਇਹ ਬੜਾ ਮੁਸ਼ਕਲ ਗੱਲ ਹੈ। ਮੋਹ ਕਰਕੇ ਲੋਭ ਪੈਦਾ ਹੁੰਦਾ। ਉਹਨਾਂ ਨੇ ਮਹਾਮੋਹ ਤਾਂ ਮੰਨਿਆ ਹੋਇਆ। ਲੋਭ ਬਾਅਦ ਦੀ ਗੱਲ ਹੈ, ਮਹਾਮੋਹ ਪਹਿਲਾਂ, ਸਰੀਰ ਦਾ ਮੋਹ ਹੈ ਪਹਿਲਾਂ, ਉਹਦੇ ਕਰਕੇ ਲੋਭ ਹੈ। ਪਹਿਲਾਂ ਸਰੀਰ ਦੀ ਲੋੜ ਹੈ, ਫਿਰ ਸਰੀਰ ਦੀ ਲੋੜ ਤੋਂ ਲੋਭ ਬਣ ਜਾਂਦਾ। ਜਾਂ ਬੱਚਾ ਰੋਂਦਾ ਲੋਭ ਨਹੀਂ ਕਰਦਾ ਉਹ, ਜਦ ਦੁੱਧ ਨੂੰ ਰੋਂਦਾ ਜੰਮਦਾ ਹੀ, ਉਦੋਂ ਲੋਭ ਨਹੀਂ ਹੈ, ਉਦੋਂ ਲੋੜ ਹੈ, ਤ੍ਰਿਸ਼ਨਾ ਹੀ ਆ, ਉਦੋਂ ਪਿਆਸ ਲੱਗੀ ਆ ਉਹਨੂੰ, ਲੋੜ ਹੈ ਸਰੀਰ ਦੀ, ਤਾਂ ਰੋਂਦਾ। ਲੋੜ ਪੂਰੀ ਹੋ ਜਾਂਦੀ ਸੌ ਜਾਂਦਾ। ਇਹ ਨਹੀਂ ਕਹਿੰਦਾ ਬਾਲਟੀ ਭਰ ਕੇ ਮੇਰੇ ਸਰਾਣੇ ਰੱਖ ਦੋ ਦੁੱਧ ਦੀ। ਲੋੜ ਪੂਰੀ ਹੋ ਜਾਂਦੀ ਸੌ ਜਾਂਦਾ। ਲੋੜ ਲੱਗਦੀ ਹੈ ਫਿਰ ਰੋ ਪੈਂਦਾ, ਲੋੜ ਪੂਰੀ ਹੋਈ ਫਿਰ ਸੌ ਜਾਂਦਾ। ਲੋਭ ਉਹ ਤੋਂ ਬਾਅਦ ਦੀ ਗੱਲ ਹੈ। ਹਾਂਜੀ।